ਪ੍ਰਵਾਸੀ ਲੋਕ ਨੇ ਜੋ ਸਿਰਫ ਆਪਣੇ ਗੋਤ ਤੋਂ ਹੀ ਪਛਾਣੇ ਜਾਂਦੇ ਨੇ, ਬਾਕੀ ਉਹ ਰਹਿਣ ਸਹਿਣ ਅਤੇ ਦਿੱਖ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਢਲ ਚੁੱਕੇ ਨੇ, ਰਚ ਮਿਚ ਚੁੱਕੇ ਨੇ, ਘੁਲ ਮਿਲ ਗਏ ਨੇ। ਦੂਜੇ ਪਾਸੇ ਅਸੀਂ ਲੋਕ ਹਾਂ ਜਿਹੜੇ ਦਾਅਵਾ ਤਾਂ ਇਹ ਕਰਦੇ ਹਾਂ ਕਿ ਪੰਜਾਬ ਗੁਰੂਆਂ ਦੇ ਨਾਮ ਤੇ ਵਸਦਾ ਹੈ, ਜੋ ਗੁਰੂਆਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਅਸੀਂ ਉਹਦੇ ਮੁਤਾਬਿਕ ਹੀ ਆਪਣਾ ਜੀਵਨ ਬਤੀਤ ਕਰਦੇ ਹਾਂ, ਪਰ ਅਸਲ ਦੇ ਵਿੱਚ ਅਸੀਂ ਆਪਣੇ ਵਿਰਸੇ ਤੋਂ, ਆਪਣੀ ਵਿਰਾਸਤ ਤੋਂ, ਆਪਣੇ ਗੁਰੂਆਂ ਦੀ ਸਿੱਖਿਆ ਤੋਂ, ਆਪਣੇ ਸੱਭਿਆਚਾਰ ਤੋਂ ਕਿੰਨੀ ਦੂਰ ਆ ਗਏ ਹਾਂ, ਕਿੰਨਾ ਪਿਛਾਂਹ ਛੱਡ ਆਏ ਹਾਂ ਇਹਨਾਂ ਚੀਜ਼ਾਂ ਨੂੰ, ਉਹ ਸਾਫ਼ ਝਲਕਦਾ ਹੈ। ਸਾਡੇ ਗੁਰੂਆਂ ਨੇ ਇਹ ਸੁਨੇਹਾ ਦਿੱਤਾ ਸੀ ਕਿ ਜ਼ੁਲਮ ਸਹਿਣਾ ਨਹੀਂ ਹੈ ਅਤੇ ਜ਼ੁਲਮ ਕਰਨਾ ਵੀ ਨਹੀਂ ਹੈ। ਪਰ ਜਦੋਂ ਆਪਣੇ ਆਪ ਨੂੰ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਅਖਵਾਉਣ ਵਾਲੇ ਨਿਹੰਗ ਸਿੰਘ ਹੀ ਗਰੀਬ ਮਜ਼ਦੂਰਾਂ ਜਾਂ ਪ੍ਰਵਾਸੀਆਂ ਦੀਆਂ ਰੇਹੜੀਆਂ ਭੰਨਦੇ ਨੇ, ਉਹਨਾਂ ਦੇ ਵਿੱਚੋਂ ਪਿਆ ਸਮਾਨ ਸੁੱਟਦੇ ਨੇ, ਖੋਖਿਆਂ ਨੂੰ ਬੰਦ ਕਰਾਉਂਦੇ ਨੇ, ਭੰਨ ਤੋੜ ਕਰਦੇ ਨੇ, ਉਦੋਂ ਅਸੀਂ ਕਿਹੜੇ ਗੁਰੂ ਦੇ ਫਲਸਫੇ ਤੇ ਚੱਲ ਰਹੇ ਹਾਂ, ਇਹ ਸਮਝ ਨਹੀਂ ਆਉਂਦਾ। ਜਦੋਂ ਇਹ ਤਸਵੀਰਾਂ ਬਾਹਰ ਜਾਣਗੀਆਂ, ਟੀਵੀ ਚੈਨਲਾਂ ਦੇ ਉੱਤੇ ਚੱਲਣਗੀਆਂ, ਉਦੋਂ ਕੀ ਲੋਕ ਸਾਨੂੰ ਉਸ ਤਰੀਕੇ ਨਾਲ ਦੇਖਣਗੇ ਕਿ ਅਸੀਂ ਮਜ਼ਲੂਮਾਂ ਦੇ, ਗਰੀਬਾਂ ਦੇ ਰਾਖੇ ਹਾਂ?